ਅੱਜ ਦਮੜੀ ਯਾਤਰਾ ਦੇ ਬਾਰੇ ਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਤੇ ਉਹਦੇ ਬਾਰੇ ਚ ਸਰ ਦੱਸ ਦਿਓ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਧੰਨ ਧੰਨ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਆਗਮਨ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਵਿਸ਼ਵ ਭਰ ਦੀਆਂ ਸੰਗਤਾਂ ਮਹਾਰਾਜ ਦਾ ਬੜੀ ਧੂਮਧਾਮ ਨਾਲ ਆਗਮਨ ਗੁਰਪੁਰਬ ਮਨਾ ਰਹੀਆਂ ਹਨ ਔਰ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰਡ ਪੰਜਾਬ ਦੇ ਮਹਾਨ ਮਹਾਂਪੁਰਸ਼ਾਂ ਵੱਲੋਂ ਹਰਿਦੁਆਰ ਅਪ੍ਰੈਲ ਦੇ ਪਹਿਲੇ ਹਫਤੇ ਇਹ ਗੁਰਪੁਰਬ ਮਨਾਇਆ ਜਾਂਦਾ ਹੈ। ਸੋ ਹਰ ਸਾਲ ਦੀ ਤਰ੍ਹਾਂ ਸਾਰੀਆਂ ਸੰਗਤਾਂ ਬੜੇ ਉਤਸ਼ਾਹ ਰੱਖਦੀਆਂ ਹਨ ਔਰ ਬੱਸਾਂ ਦੇ ਵਿੱਚ ਆਪਣੀਆਂ ਗੱਡੀਆਂ ਲੈ ਕੇ ਸਾਰੀ ਤਰ੍ਹਾਂ ਸੰਗਤ ਜਾ ਕੇ ਭਗਵਾਨ ਰਵਿਦਾਸ ਆਸ਼ਰਮ ਬੇਗਮਪੁਰਾ ਵਿਖੇ ਗੁਰਪੁਰਬ ਮਨਾਉਂਦੀਆਂ। ਇਸ ਵਾਰ ਮਾਲਕ ਦੀ ਕਿਰਪਾ ਦੇ ਨਾਲ, ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਦੇ ਨਾਲ 4 ਤਰੀਕ ਦਿਨ ਸ਼ੁੱਕਰਵਾਰ ਸਵੇਰੇ 11 ਵਜੇ ਤੋਂ ਬਾਅਦ ਰੇਲ ਦੁਆਰਾ ਸੰਗਤਾਂ ਜਲੰਧਰ ਸਟੇਸ਼ਨ ਤੋਂ ਹਰਿਦੁਆਰ ਸਟੇਸ਼ਨ 'ਤੇ ਪਹੁੰਚਣਗੀਆਂ। ਉੱਥੇ ਦੀਆਂ ਸੰਗਤਾਂ ਸਵਾਗਤ ਕਰਕੇ ਗੁਰੂ ਪਾਤਸ਼ਾਹ ਜੀ ਦਾ, ਜਿਹੜੇ ਉੱਥੇ ਦੇ ਪਤਵੰਤੇ ਸੱਜਣ ਆ, ਉਹਨਾਂ ਦਾ ਸਵਾਗਤ ਕਰਨਗੇ। ਜਿਹੜੀਆਂ ਸੰਗਤਾਂ ਇੱਥੋਂ ਜਾਣਗੀਆਂ ਬਾਈ ਰੇਲ ਤੋਂ, ਉਸ ਤੋਂ ਬਾਅਦ ਭਗਵਾਨ ਰਵਿਦਾਸ ਆਸ਼ਰਮ ਵਿਖੇ ਪਹੁੰਚਣਗੀਆਂ ਰਾਤ ਦੇਰ ਤੱਕ, ਤੋਂ ਪ੍ਰਾਤঃ ਕਾਲ ਸਵੇਰੇ ਮਹਾਰਾਜ ਦਰਸ਼ਨ ਕਰਦੇ ਹੋਏ ਸਾਰੀਆਂ ਸੰਗਤਾਂ ਦੁਪਹਿਰ ਬਾਅਦ ਹਰ ਕੀ ਪੌੜੀ ਇਹ ਯਾਤਰਾ ਪੈਦਲ ਸ਼ੁਰੂ ਹੋਏਗੀ ਔਰ ਸ਼ਾਮ ਨੂੰ ਉੱਥੇ ਆਰਤੀ ਉਪਰੰਤ ਭਗਵਾਨ ਰਵਿਦਾਸ ਆਸ਼ਰਮ ਵਿਖੇ ਸਮਾਪਤ ਹੋਏਗੀ। ਔਰ 6 ਤਰੀਕ ਨੂੰ ਸਵੇਰੇ ਅਖੰਡ ਪਾਠ ਦੇ ਭੋਗ ਉਪਰੰਤ ਖੁੱਲ੍ਹੇ ਪੰਡਾਲਾਂ ਦੇ ਵਿੱਚ ਮਹਾਂਪੁਰਸ਼ਾਂ ਦੁਆਰਾ ਉਹਨਾਂ ਦੇ ਪ੍ਰਵਚਨ ਔਰ ਉਹਨਾਂ ਦੀ ਬਾਣੀ ਸਰਵਣ ਕਰਾਈ ਜਾਏਗੀ। ਤੋਂ ਦੁਪਹਿਰ ਤੋਂ ਬਾਅਦ ਇਹ ਰੇਲ ਵਾਪਸ ਜਲੰਧਰ ਪਰਤੇਗੀ ਔਰ ਜਲੰਧਰ ਦੀਆਂ ਸੰਗਤਾਂ ਇੱਧਰ ਜਿੱਥੋਂ ਵੀ ਆਈਆਂ, ਉਹ ਆਪੋ ਆਪਣੇ ਘਰਾਂ ਦੇ ਵਿੱਚ ਗੁਰੂ ਪਾਤਸ਼ਾਹ ਜੀ ਆਸ਼ੀਰਵਾਦ ਪ੍ਰਾਪਤ ਕਰਦੇ ਹੋਏ ਪਹੁੰਚਣਗੀਆਂ। ਸੋ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹ ਦਮੜੀ ਜੋ ਸ਼ੋਭਾ, ਇਤਿਹਾਸਕ ਦਮੜੀ ਸ਼ੋਭਾ ਯਾਤਰਾ ਪੁਰਾਤਨ ਚੱਲ ਰਹੀ ਆ, ਤੋ ਇਸ ਦੇ ਵਿੱਚ ਮਹਾਨ ਮਹਾਂਪੁਰਸ਼ ਆ ਕੇ ਸ਼ਾਮਲ ਹੁੰਦੇ ਆ। ਦੇਸ਼ਾਂ ਵਿਦੇਸ਼ਾਂ ਵਿੱਚੋਂ ਸੰਗਤਾਂ ਹਾਜ਼ਰ ਹੁੰਦੀਆਂ ਔਰ ਸਾਰੇ ਹੀ ਦੇਸ਼ ਤੋਂ ਸੰਗਤਾਂ ਜੰਮੂ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੁੰਦੀਆਂ ਹਨ। ਤੋ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ 4 ਤਰੀਕ ਦਿਨ ਸ਼ੁੱਕਰਵਾਰ ਸਵੇਰੇ 10 ਵਜੇ ਜਲੰਧਰ ਰੇਲਵੇ ਸਟੇਸ਼ਨ 'ਤੇ ਸਾਰੀਆਂ ਸੰਗਤਾਂ ਪਹੁੰਚਣ ਔਰ ਜਿਨ੍ਹਾਂ ਨੂੰ ਅਸੀਂ ਬੁਲਾਇਆ ਹੋਇਆ, ਜਿਨ੍ਹਾਂ ਨੇ ਇਸ ਰੇਲ ਵਿੱਚ ਜਾਣਾ ਹੈ, ਉਹ 10 ਵਜੇ ਪਹੁੰਚ ਜਾਣ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਆਪਣੇ ਮਾਲਕ ਦੀ ਕਿਰਪਾ ਦੇ ਨਾਲ ਹਰਿਦੁਆਰ ਬੜੀ ਸ਼ਰਧਾ ਦੇ ਨਾਲ, ਬੜੀ ਪਿਆਰ ਦੇ ਨਾਲ ਗੀਤ ਗੁਣ ਗਾਉਂਦੇ ਹੋਏ ਹਰਿਦੁਆਰ ਇਹ ਯਾਤਰਾ ਪਹੁੰਚੇਗੀ। ਤੋਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਇਸ ਸ਼ੋਭਾ ਯਾਤਰਾ ਦੀ ਵਿਸ਼ਵ ਭਰ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਔਰ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੀਆਂ ਸੰਗਤਾਂ ਬੜੀ ਸ਼ਰਧਾ ਪੂਰਵਕ ਔਰ ਬੜੇ ਪਿਆਰ ਦੇ ਨਾਲ, ਬੜੀ ਸ਼ਰਧਾ ਦੇ ਨਾਲ ਵੀ ਸ਼ਾਮਲ ਹੋ ਕੇ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਨਾਲ ਜੁੜ ਕੇ ਉਹ ਆਸ਼ੀਰਵਾਦ ਪ੍ਰਾਪਤ ਕਰਨ। ਤੋ ਇੰਨਾ ਹੀ ਕਹਿੰਦਾ ਹੋਇਆ ਦਾਸ ਬੇਨਤੀ ਕਰਦਾ ਹੈ ਕਿ ਸਾਰੀਆਂ ਸੰਗਤਾਂ ਇਸ ਸ਼ੋਭਾ ਯਾਤਰਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਆਪਣੇ ਭਾਵ ਔਰ ਪਿਆਰ ਗੁਰੂ ਪਾਤਸ਼ਾਹ ਜੀ ਨੂੰ ਦਿਖਾਉਂਦੇ ਹੋਏ ਇਸ ਵਿੱਚ ਸ਼ਾਮਲ ਹੋਣ। ਬਹੁਤ ਬਹੁਤ ਧੰਨਵਾਦ। ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਅਸੀਂ ਮੀਡੀਆ ਦੁਆਰਾ ਇਹ ਵਚਨ ਔਰ ਤੁਹਾਡੇ ਤੱਕ ਇਹ ਬੇਨਤੀ ਕਰ ਰਹੇ ਹਾਂ। ਤੋ ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜਿਹੜੀ ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚਾ ਰਹੇ ਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, 100 ਲੈਂਡ ਵਾਲਿਆਂ ਦਾ।
ਜ਼ੀਰੋ
ਤੋ ਬਹੁਤ ਬਹੁਤ ਧੰਨਵਾਦ। ਤੋ ਗੁਰੂ ਪਾਤਸ਼ਾਹ ਕਿਰਪਾ ਕਰੇ ਸਾਰੀਆਂ ਸੰਗਤਾਂ ਨੂੰ, ਗੁਰੂ ਪਾਤਸ਼ਾਹ ਗੁਰੂ ਰਵਿਦਾਸ ਮਹਾਰਾਜ ਜੀ ਆਪਣੇ ਤਰਫੋਂ ਸ਼ੁਭ ਆਸ਼ੀਰਵਾਦ ਪ੍ਰਦਾਨ ਕਰਨ। ਧੰਨਵਾਦ ਜੀ। ਹੈ ਸਤਿਗੁਰੂ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਆਪ ਸਾਰੀ ਸੰਗਤ ਨੂੰ ਬੜੀ ਖੁਸ਼ੀ ਹੋਏਗੀ ਸੁਣ ਕੇ ਕਿ ਜੋ ਸ਼ੋਭਾ ਯਾਤਰਾ ਦਮੜੀ, ਇਤਿਹਾਸਿਕ ਦਮੜੀ ਭੇਟਾ ਸ਼ੋਭਾ ਯਾਤਰਾ ਜੋ ਹਰਿਦੁਆਰ ਨੂੰ ਹਰ ਸਾਲ ਜਾਂਦੀ ਹੈ, ਉਹਦੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਹਨ। ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ, ਪ੍ਰਧਾਨ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਜੋ ਪੁਰਸ਼ਾਰਥ ਕੀਤਾ ਸੀ ਜੋ ਟ੍ਰੇਨ ਲਿਜਾਣ ਦਾ ਹਰਿਦੁਆਰ ਨੂੰ, ਉਹਦੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਹਨ। ਅਲੋਟਮੈਂਟ ਹੋ ਗਈ ਆ, ਕਲੀਅਰੈਂਸ ਮਿਲ ਗਈ ਹੈਗੀ ਆ। ਤਾਂ ਸਾਰੀ ਸੰਗਤ ਖੁਸ਼ੀਆਂ ਦੇ ਨਾਲ ਤਿਆਰੀਆਂ ਕਰੋ ਔਰ ਪਰਸੋਂ ਨੂੰ ਰਾਈਟ ਤੁਸੀਂ ਉੱਥੇ 10 ਤੋਂ 11 ਵਿੱਚ ਪਹੁੰਚ ਜਾਓ ਜਿਹੜੀਆਂ ਸੰਗਤਾਂ ਨੇ ਜਾਣਾ। ਸਾਡੀ ਜਿਹੜੀ ਟ੍ਰੇਨ ਦਾ ਟਾਈਮਿੰਗ ਹੈਗਾ, 3:40 ਤੇ ਟ੍ਰੇਨ ਚੱਲੇਗੀ। ਇਹ ਇੱਕ ਆਪਣੇ ਫਿਲੌਰ ਪਹੁੰਚੇਗੀ, ਫਿਲੌਰ ਤੋਂ ਸਹਾਰਨਪੁਰ ਦਾ ਡਿਨਰ ਹੋਏਗਾ। ਡਿਨਰ ਤੋਂ ਬਾਅਦ ਹਰਿਦੁਆਰ ਨੂੰ ਰਾਤ ਨੂੰ 10:30 ਵਜੇ ਟ੍ਰੇਨ ਪਹੁੰਚ ਜਾਏਗੀ। ਤਾਂ ਸਾਰੀ ਸੰਗਤ ਨੇ ਡਿਸਿਪਲਿਨ ਦੇ ਨਾਲ ਚੱਲਣਾ ਹੈ। ਮਹਾਂਪੁਰਸ਼ਾਂ ਨੇ ਜਲੰਧਰ ਸਿਟੀ ਰੇਲਵੇ ਸਟੇਸ਼ਨ 'ਤੇ ਵੀ ਖਾਣ ਪੀਣ ਦਾ ਸਾਰਾ ਪ੍ਰਬੰਧ ਕੀਤਾ ਹੈ। ਉੱਥੇ ਸਟੇਜ ਸਜੇਗੀ, ਮਹਾਂਪੁਰਸ਼ ਆਪਣੇ ਪ੍ਰਵਚਨ ਕਰਨਗੇ, ਮਿਸ਼ਨਰੀ ਸਿੰਗਰ ਮਹਾਂਪੁਰਖਾਂ ਦੀ ਬਾਣੀ ਦੇ ਨਾਲ ਜੋੜਨਾ ਕਰਨਗੇ। ਤਾਂ ਸਾਰੀ ਸੰਗਤ ਨੇ ਨਸ਼ਾ ਨਹੀਂ ਕਰਨਾ, ਬੜੇ ਡਿਸਿਪਲਿਨ ਦੇ ਨਾਲ ਆਪਣੀ ਸਵਾਰੀਆਂ ਨੇ ਆਪਣਾ ਸਮਾਨ ਦਾ ਧਿਆਨ ਰੱਖਣਾ ਹੈ, ਕਿਉਂਕਿ ਜੇ ਲੁਟੇਰੇ ਜੇਬ ਕਤਰੇ ਬਹੁਤ ਹੁੰਦੇ ਹਨ ਰੇਲਵੇ ਸਟੇਸ਼ਨ 'ਤੇ। ਤਾਂ ਜਿੰਨਾ ਵੀ ਆਪਣਾ ਸਮਾਨ ਹੈ ਉਹ ਸਵਾਰੀਆਂ ਨੇ ਆਪ ਪ੍ਰਬੰਧ ਕਰਨਾ ਹੈ, ਉਹਦਾ ਸੰਭਾਲ ਕਰਨੀ ਹੈ। ਕੱਲ੍ਹ ਨੂੰ ਕੰਪਲੇਂਟ ਨਹੀਂ ਕਰਨੀ, ਕਿਉਂਕਿ ਆਪਾਂ ਨੇ ਕੁਛ ਵੀ ਨਾਲ ਲੈ ਕੇ ਜਾਣਾ ਹੈ, ਉਹਦਾ ਖੁਦ ਖਿਆਲ ਰੱਖਣਾ ਹੈ। ਔਰ ਟ੍ਰੇਨ ਦੇ ਵਿੱਚ ਅਸੀਂ 1 ਘੰਟਾ ਪਹਿਲਾਂ ਸਾਰੀਆਂ ਸਵਾਰੀਆਂ ਨੂੰ ਟ੍ਰੇਨ ਦੇ ਵਿੱਚ ਬੈਠਣ ਦੀ ਬੇਨਤੀ ਕਰਾਂਗੇ ਕਿ 1 ਘੰਟਾ ਪਹਿਲਾਂ ਸਵਾਰੀਆਂ ਆਪਣੀਆਂ ਆਪਣੇ ਡੱਬੇ ਵਿੱਚ ਪਹੁੰਚ ਕੇ ਸੀਟਾਂ 'ਤੇ ਬੈਠ ਜਾਣ, ਤਾਂ ਜੋ ਟ੍ਰੇਨ ਜਿਹੜੀ ਆ ਉਹ ਰੁਕਦੀ ਨਹੀਂ। ਉਹਨਾਂ ਨੇ ਆਪਣੇ ਟਾਈਮਿੰਗ 'ਤੇ, ਜਦੋਂ ਟਾਈਮਿੰਗ ਸਾਨੂੰ ਅਲੋਟ ਹੋਏ, ਉਸ ਟਾਈਮ 'ਤੇ ਟ੍ਰੇਨ ਨੇ ਚੱਲ ਪੈਣਾ ਹੈ। ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ, ਖਾਣ ਪੀਣ ਦੀ, ਚਾਹ ਪਾਣੀ ਦੀ ਕੋਈ ਕਮੀ ਨਹੀਂ, ਸਾਰਾ ਮਹਾਂਪੁਰਸ਼ਾਂ ਨੇ ਪ੍ਰਬੰਧ ਕੀਤਾ ਹੋਇਆ ਹੈ। ਤਾਂ ਸਾਰੀ ਸੰਗਤ ਨੂੰ ਅਸੀਂ ਦੁਬਾਰਾ ਅਪੀਲ ਕਰਦੇ ਹਾਂ ਕਿ ਪੂਰੇ ਡਿਸਿਪਲਿਨ ਦੇ ਨਾਲ, ਬਹੁਤ ਵਧੀਆ ਤਰੀਕੇ ਦੇ ਨਾਲ ਆਪਾਂ ਗੁਰੂ ਰਵਿਦਾਸ ਜੀ ਬਾਰੇ ਖੁਸ਼ੀਆਂ ਪ੍ਰਾਪਤ ਕਰਨੀਆਂ, ਸੰਤਾਂ ਮਹਾਂਪੁਰਸ਼ਾਂ ਦਾ ਸਹਿਯੋਗ ਦੇਣਾ ਹੈ, ਆਪਣਾ ਖਿਆਲ ਰੱਖਣਾ ਹੈ, ਨਾਲ ਆਪਣੇ ਸਾਥੀਆਂ ਦਾ ਖਿਆਲ ਰੱਖਣਾ ਹੈ ਔਰ ਮਹਾਂਪੁਰਸ਼ਾਂ ਦੇ ਨਾਲ ਵੀ ਸਾਨੂੰ ਰਲ ਕੇ ਜਿੱਥੇ ਵੀ ਸਾਡੀ ਜ਼ਰੂਰਤ ਪੈਂਦੀ ਹੈ, ਜਿੰਨੇ ਵਲੰਟੀਅਰਸ ਹੋਣਗੇ, ਸੇਵਾਦਾਰ ਹੋਣਗੇ, ਉਹ ਆਪਣੀ ਆਪਣੀ ਸੇਵਾ ਸੰਭਾਲਣਗੇ, ਉਹਨਾਂ ਦੀਆਂ ਡਿਊਟੀਆਂ ਅਲਾਟ ਕੀਤੀਆਂ ਜਾਣਗੀਆਂ। ਔਰ ਸਾਰੀ ਸੰਗਤ ਵਾਸਤੇ ਮਹਾਂਪੁਰਸ਼ਾਂ ਵੱਲੋਂ ਇੱਕ ਜੋ ਫ੍ਰੀ ਮੈਡੀਕਲ ਕੈਂਪ ਹੈ, ਉਹ ਵਿੱਚ ਲੱਗਾ ਜਾਏਗਾ। ਟ੍ਰੇਨ ਦੇ ਵਿੱਚ ਸਭ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ। 15 ਤੋਂ 20 ਡਾਕਟਰਾਂ ਦੀ ਟੀਮ ਨਾਲ ਚੱਲੇਗੀ। ਹਰ ਡੱਬੇ ਦੇ ਵਿੱਚ ਜਿਹੜੇ ਵਲੰਟੀਅਰਸ ਹੋਣਗੇ, ਉਹਨਾਂ ਨੂੰ ਆਪਾਂ ਨੇ ਦੱਸਣਾ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਉਹ ਅੱਗੇ ਸਾਡੇ ਅਸੀਂ ਇੱਕ ਨੰਬਰ ਅਲਾਟ ਕਰਾਂਗੇ ਦੋ ਕਿ ਉਹਨਾਂ ਨੂੰ ਦੱਸਣਗੇ, ਉਹ ਡਾਕਟਰਾਂ ਦੀ ਟੀਮ ਨੂੰ ਉੱਥੇ ਹਰ ਡੱਬੇ 'ਚ ਡਾਕਟਰ ਜਾ ਕੇ ਦਵਾਈ ਦੇਣਗੇ। ਔਰ ਕਿਸੇ ਨੇ ਵੀ ਚੇਨ ਖਿੱਚਣ ਦੀ ਕੋਸ਼ਿਸ਼ ਨਹੀਂ ਕਰਨੀ, ਕਿਉਂਕਿ ਡਿਸਿਪਲਿਨ ਆਪਾਂ ਬਣਾਵਾਂਗੇ ਤਦ ਹੀ ਸਾਰੇ ਡਿਸਿਪਲਿਨ 'ਚ ਰਹਿਣਗੇ।
ਆਪ ਜ਼ਿੰਮੇਵਾਰ ਹੋਏਗਾ।
ਹਾਂ, ਜਿਹੜਾ ਵੀ ਕੋਈ ਇੱਦਾਂ ਦੀ ਹਰਕਤ ਕਰੇਗਾ ਜਾਂ ਕੋਈ ਇੱਥੇ ਮਾਰੂ ਹਥਿਆਰ ਲੈ ਕੇ ਚਲੇ ਜਾਂ ਕੋਈ ਨਸ਼ਾ ਕਰਕੇ ਚਲੇਗਾ, ਉਹ ਆਪਣਾ ਜ਼ਿੰਮੇਵਾਰ ਖੁਦ ਹੋਏਗਾ। ਕੋਈ ਵੀ ਕਾਰਵਾਈ ਜਿਹੜੀ ਮਹਾਂਪੁਰਸ਼ ਜਾਂ ਕੋਈ ਹੋਰ ਕਰਦਾ, ਉਹ ਕੀਤੀ ਜਾਏਗੀ, ਜਿਹੜਾ ਡਿਸਿਪਲਿਨ ਭੰਗ ਕਰੇਗਾ। ਤਾਂ ਮੈਂ ਦੁਬਾਰਾ ਬੇਨਤੀ ਕਰਦੀ ਹਾਂ ਕਿ ਟ੍ਰੇਨ ਦੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਹਨ। ਕਲੀਅਰੈਂਸ ਸਾਨੂੰ ਟ੍ਰੇਨ ਦੀ ਰੇਲਵੇ ਦੀ ਮਿਲ ਗਈ ਹੈਗੀ ਆ, ਟਰੈਕ ਕਲੀਅਰ ਹੋ ਗਿਆ ਹੈ। ਤਾਂ ਆਓ ਸਾਰੇ ਖੁਸ਼ੀਆਂ ਦੇ ਨਾਲ ਜੈਕਾਰਾ ਛੱਡੀਏ ਕਿ ਆਪਾਂ ਦਮੜੀ ਸ਼ੋਭਾ ਯਾਤਰਾ ਲੈ ਕੇ ਹਰਿਦੁਆਰ ਨੂੰ ਜਾਣਾ, ਮਹਾਂਪੁਰਸ਼ਾਂ ਦੇ ਨਾਲ ਪਿਆਰ ਅਤੇ ਸਤਿਕਾਰ ਦੇ ਨਾਲ ਆਪਣਾ ਜੀਵਨ ਸਫਲਾ ਕਰਨਾ, ਗੁਰੂ ਰਵਿਦਾਸ ਜੀ ਮਹਾਰਾਜ ਦੀ ਜੋ ਬਾਣੀ ਹੈ ਉਹਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ, ਆਪਣੀ ਜ਼ਿੰਦਗੀ ਸਫਲ ਕਰਨੀ ਹੈ। ਆਓ ਸਾਰੇ ਇੱਕ ਜੈਕਾਰਾ ਛੱਡੀਏ, ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਧੰਨ ਗੁਰਦੇਵ। ਜੈ ਭਾਰਤ, ਜੈ ਸੰਵਿਧਾਨ।
ਹਾਂ, ਇੱਕ ਹੋਰ ਬੇਨਤੀ ਹੈ ਕਿ ਜਿਹੜੀ ਸ਼ੋਭਾ ਯਾਤਰਾ ਹਰਿਦੁਆਰ ਤੋਂ, ਆਸ਼ਰਮ ਤੋਂ, ਗੁਰੂ ਰਵਿਦਾਸ ਬੇਗਮਪੁਰਾ ਆਸ਼ਰਮ ਹਰਿਦੁਆਰ ਤੋਂ 5 ਤਰੀਕ ਨੂੰ ਜੋ ਹਰ ਕੀ ਪੌੜੀ ਜਾਣੀ ਹੈ, ਉਹਦੇ 'ਚ ਜਿਹੜੇ ਟ੍ਰੇਨ 'ਚ ਨਹੀਂ ਜਾ ਸਕਦੇ, ਉਹ ਸਵੇਰੇ 5 ਤਰੀਕ ਨੂੰ ਪਹੁੰਚ ਸਕਦੇ ਹਨ, ਉਹ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਸਕਦੇ, ਹਿੱਸਾ ਬਣ ਸਕਦੇ ਹਨ। ਔਰ ਜਿਹੜੇ ਸ਼ਨੀਵਾਰ ਨੂੰ ਵੀ ਛੁੱਟੀ ਨਹੀਂ ਹੈ, ਸ਼ਨੀਵਾਰ ਰਾਤ ਨੂੰ ਉੱਥੋਂ ਟ੍ਰੇਨ ਚੱਲੇਗੀ, ਰਾਤੋਂ ਰਾਤ ਉੱਥੇ ਆਸ਼ਰਮ ਵਿੱਚ ਪਹੁੰਚ ਜਾਣ, ਕਿਉਂਕਿ ਰੇਲਵੇ ਸਟੇਸ਼ਨ ਆਪਣੇ ਆਸ਼ਰਮ ਦੇ ਬਿਲਕੁਲ ਨਾਲ ਹੈ ਤੇ ਉੱਥੇ ਪਹੁੰਚ ਸਕਦੇ ਹਨ। ਔਰ 6 ਤਰੀਕ ਦਾ ਜਿਹੜਾ ਪੰਡਾਲ ਹੈ, ਉੱਥੇ ਮਹਾਂਪੁਰਸ਼ਾਂ ਦੇ ਪ੍ਰਵਚਨਾਂ ਦੇ ਨਾਲ ਜੁੜ ਸਕਦੇ ਹਨ, ਖੁਸ਼ੀਆਂ ਪ੍ਰਾਪਤ ਕਰ ਸਕਦੇ ਹਨ। ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ।